ਇਹਦੇ 'ਚ ਜਿਹੜੀ ਖਾਸੀਅਤ ਆ, ਉਹ ਤੁਹਾਨੂੰ ਦਿਖਾਉਣੇ ਆ ਬਾਈ। ਦੇਖੋ ਤੁਸੀਂ, ਪੂਰਾ ਐ ਗੁਲਾਬੀ ਨਿਕਲਿਆ। ਇਹ ਤਾਲੀਵਾਨ ਪਿੰਕ ਤਾਂ ਹੀ ਇਹਦਾ ਨਾਂ ਰੱਖਿਆ ਵੀ ਵਿੱਚੋਂ ਪੂਰਾ ਇਹ ਗੁਲਾਬੀ ਨਿਕਲਦਾ ਤੇ ਜਿਹੜਾ ਇਹਦਾ ਮਿਠਾਸ ਆ, ਸੇਬ ਵਰਗਾ ਮਿਠਾਸ ਆ ਬਾਈ। ਆਹ ਫਰੂਟ ਤੁਹਾਨੂੰ ਵੇਖ ਲਓ ਵੀ ਆ ਕਿੱਡਾ ਕੁ ਬੂਟਾ ਕਿਤੇ, ਇਹਦੇ 'ਚ 7-8 ਕਿਲੋ ਅਮਰੂਦ ਲੱਗਾ। ਇਹ ਬਾਈ ਜੀ ਹੈਗਾ ਤਾਲੀਵਾਨ ਪਿੰਕ। ਇਹ ਵੀ ਹਿਸਾਰ ਯੂਨੀਵਰਸਿਟੀ ਦੀ ਇਹ ਆਪਣੀ ਹੈਗੀ ਆ ਵੈਰਾਈਟੀ। ਤਾਂ 5 ਕਿਲੋ ਬੂਟੇ ਨਾਲੋਂ 1.5 ਫੁੱਟ ਦਾ ਘੇਰਾ ਛੱਡ ਲਓ। ਘੇਰੇ ਦੇ ਵਿੱਚ ਉਹਨੂੰ ਸਰ੍ਹੋਂ ਦੀ ਖਲ ਲਿਆ ਕੇ ਬਾਈ ਜੀ ਉਹਨੂੰ ਸਵਾਰ ਕੇ ਭਰ ਦਿਓ। ਸਤਿ ਸ੍ਰੀ ਅਕਾਲ ਕਿਸਾਨ ਵੀਰੋ। ਵੀਰੋ, ਕੱਲ੍ਹ ਆਪਾਂ ਇੱਕ ਰੀਲ ਪਾਈ ਸੀਗੀ ਅਮਰੂਦ ਤੇ, ਹਿਸਾਰ ਸਫੈਦਾ। ਇੱਕ ਭਰਾ ਨੂੰ ਥੋੜ੍ਹਾ ਜਿਹਾ ਨਾਂ ਬਾਰੇ ਨਹੀਂ ਪਤਾ ਲੱਗਦਾ ਸੀਗਾ ਵੀ ਕਿਹੜੀ ਵੈਰਾਈਟੀ ਆ। ਇਹ ਹਿਸਾਰ ਸਫੈਦਾ ਜੀ, ਹਰਿਆਣਾ ਯੂਨੀਵਰਸਿਟੀ ਦੀ ਜਿਹੜੀ ਇਹ ਵੈਰਾਈਟੀ ਆ। ਇਹ ਆਪਾਂ ਦੋ ਵੈਰਾਈਟੀਆਂ ਲਿਆਂਦੀਆਂ ਸੀ ਤੇ ਇਹ ਹਿਸਾਰ ਸਫੈਦਾ ਕੱਲ੍ਹ ਤੁਹਾਨੂੰ ਆਪਾਂ ਦਿਖਾਇਆ ਸੀ, ਅਮਰੂਦ ਤੁਹਾਨੂੰ ਲੱਗਾ ਵੀ ਦਿਸ ਜਾਣਾ। ਤੇ ਬਹੁਤ ਵਧੀਆ ਵੈਰਾਈਟੀ ਆ ਬਾਈ ਹਿਸਾਰ ਸਫੈਦਾ, ਤਕਰੀਬਨ 2-2.5 ਸਾਲ ਤੋਂ ਬੂਟੇ ਨੂੰ ਫਰੂਟ ਆਉਣਾ ਸ਼ੁਰੂ ਹੋ ਗਿਆ। ਤੇ ਜਿਹੜੀ ਆਪਾਂ ਇੱਕ ਵੈਰਾਈਟੀ ਹੋਰ ਆ ਜੀ, ਉਹਦੇ ਬਾਰੇ ਵੀ ਤੁਹਾਨੂੰ ਅੱਜ ਚਾਨਣਾ ਪਾ ਦਈਏ। ਵੈਰਾਈਟੀਆਂ ਆਪਾਂ ਪਹਿਲਾਂ ਟਰਾਇਲ ਦੇ ਤੌਰ ਤੇ ਲਾਉਂਦੇ ਰਹਿੰਦੇ ਆ ਵੀ ਜਿਹੜੀ ਵੈਰਾਈਟੀ ਆਪਾਂ ਨੂੰ ਚੰਗੀ ਲੱਗੇ, ਉਹ ਵੈਰਾਈਟੀ ਫਿਰ ਆਪਾਂ ਸਾਰੇ ਵੀਰਾਂ ਨਾਲ ਸਾਂਝੀ ਕਰੀਦੀ ਆ। ਇਹ ਬਾਈ ਜੀ ਹੈਗਾ ਤਾਲੀਵਾਨ ਪਿੰਕ। ਇਹ ਵੀ ਹਿਸਾਰ ਯੂਨੀਵਰਸਿਟੀ ਦੀ ਇਹ ਆਪਣੀ ਹੈਗੀ ਆ ਵੈਰਾਈਟੀ। ਤੇ ਇਹ ਤਾਲੀਵਾਨ ਪਿੰਕ ਆ ਬਾਈ ਜੀ। ਆਹ ਅਮਰੂਦ ਦੀ ਤੁਸੀਂ ਕੁਆਲਿਟੀ ਵੇਖ ਲਓ। ਕੱਲ੍ਹ ਵਾਲਾ ਵੀ ਸੇਮ ਸੀ, ਇਹਦਾ ਸਾਈਜ਼ ਥੋੜ੍ਹਾ ਜਿਹਾ ਛੋਟਾ ਹੈ। ਬਾਕੀ ਇਹਦੇ 'ਚ ਜਿਹੜੀ ਖਾਸੀਅਤ ਆ, ਉਹ ਤੁਹਾਨੂੰ ਦਿਖਾਉਣੇ ਆ ਬਾਈ। ਇਹ ਜਿਹੜਾ ਹੈਗਾ ਬਾਈ, ਆ ਵਿੱਚੋਂ ਵੇਖੋ ਤੁਸੀਂ, ਪੂਰਾ ਐ ਗੁਲਾਬੀ ਨਿਕਲਿਆ। ਇਹ ਤਾਲੀਵਾਨ ਪਿੰਕ ਤਾਂ ਹੀ ਇਹਦਾ ਨਾਂ ਰੱਖਿਆ ਵੀ ਵਿੱਚੋਂ ਪੂਰਾ ਇਹ ਗੁਲਾਬੀ ਨਿਕਲਦਾ ਤੇ ਜਿਹੜਾ ਇਹਦਾ ਮਿਠਾਸ ਆ, ਸੇਬ ਵਰਗਾ ਮਿਠਾਸ ਆ ਬਾਈ ਇਹ। ਬੜੇ ਵੀਰਾਂ ਦੇ ਫੋਨ ਸੀਗੇ ਬਈ ਇਹਨੂੰ ਸਿਉਂਕ ਤੋਂ ਕਮੈਂਟ ਆਏ ਸੀ ਵੀ ਸਿਉਂਕ ਵਾਸਤੇ ਤੁਸੀਂ ਕੀ ਕਰਦੇ ਹੋ? ਸਿਉਂਕ ਵਾਸਤੇ ਬਾਈ ਸੌਖਾ ਜਿਹਾ ਤਰੀਕਾ, ਬਾਹਲੀਆਂ ਆਪਾਂ ਕੋਈ ਜ਼ਹਿਰ ਵਾਲੀ ਕੋਈ ਸਪਰੇਅ ਨਾ ਕਰੋ, ਕਿਉਂਕਿ ਫਰੂਟ ਆ, ਘਰ ਦਾ ਖਾਣਾ ਹੁੰਦਾ। ਇਹਦੇ ਮੁੱਢ ਨਾਲੋਂ ਕੋਈ ਤਕਰੀਬਨ ਫੁੱਟ 1.5 ਫੁੱਟ ਪਾਸੇ ਤੁਸੀਂ 2 ਤੋਂ 2.5 ਕਿਲੋ ਬੂਟੇ ਦੇ ਹਿਸਾਬ ਨਾਲ, ਜੇ ਤੁਹਾਡਾ ਬੂਟਾ 3 ਸਾਲ ਦਾ ਤਾਂ 3 ਕਿਲੋ, 5 ਸਾਲ ਦਾ ਤਾਂ 5 ਕਿਲੋ, ਬੂਟੇ ਨਾਲੋਂ 1.5 ਫੁੱਟ ਦਾ ਘੇਰਾ ਛੱਡ ਲਓ। ਘੇਰੇ ਦੇ ਵਿੱਚ ਉਹਨੂੰ ਸਰ੍ਹੋਂ ਦੀ ਖਲ ਲਿਆ ਕੇ ਬਾਈ ਜੀ ਉਹਨੂੰ ਸਵਾਰ ਕੇ ਭਰ ਦਿਓ। ਮਿੱਟੀ 'ਚ ਮਿਕਸ ਕਰਕੇ ਉੱਤੋਂ ਪਾਣੀ ਨਾਲ ਭਰ ਦਿਓ। ਤਕਰੀਬਨ ਸਿਉਂਕ ਨਾਂ ਦੀ ਕੋਈ ਚੀਜ਼ ਨਹੀਂ ਛੱਡੂਗੀ ਜਿਹੜੀ ਸਰ੍ਹੋਂ ਦੀ ਖਲ।
ਤੇ ਨਾਲੇ ਬਾਈ ਜੀ ਔਰਗੈਨਿਕ ਆ, ਨਾਲੇ ਜਿਹੜਾ ਬੂਟੇ ਦੇ ਵਿੱਚ ਕੋਈ ਪੀਲਾ ਪਾਣਾ ਉਹ ਵੀ ਖਤਮ ਕਰ ਦੂਗੀ ਤੇ ਜਿਹੜਾ ਫਰੂਟ ਆ ਤੁਹਾਡਾ ਉਹ ਵੀ ਨਹੀਂ ਕਾਣਾ ਹੋਊਗਾ। ਸਪਰੇਅ ਵੀ ਨਹੀਂ ਸ਼ਾਇਦ ਉੱਤੇ ਨਾ ਕਰਨੀ ਪਵੇ, ਕਿਉਂਕਿ ਜਿਹੜੀ ਸਪਰੇਅ ਆਪਾਂ ਉੱਤੋਂ ਕਰਦੇ ਆ, ਉਹ ਕਾਣਾ ਹੋਣ ਦਾ ਕੀ ਕਾਰਨ ਬਣ ਜਾਂਦਾ ਵੀ ਜਿਹੜੀ ਆਹ ਚੀਜ਼ ਲੱਗੀ ਵੀ ਆਪਣੀ, ਇਹਦੇ ਵਿੱਚ ਦੀ ਜਿਹੜੀ ਮੱਖੀ ਆ ਜੀ ਉਹ ਡੰਗ ਮਾਰ ਜਾਂਦੀ ਆ। ਜਦੋਂ ਡੰਗ ਮਾਰਦੀ ਆ ਮੱਖੀ ਤਾਂ ਅਮਰੂਦ ਕਾਣਾ ਹੋ ਜਾਂਦਾ। ਜਾਂ ਤਾਂ ਮੱਖੀ ਦਾ ਪ੍ਰਬੰਧ ਕੀਤਾ ਜਾਵੇ, ਜਿਵੇਂ ਆਪਣੇ ਉਹ ਮਹਿਕਮੇ ਵੱਲੋਂ ਮਿਲ ਜਾਂਦੀ ਹੈ ਇੱਕ ਬੋਤਲ ਜੀ, ਉਹਦੇ ਵਿੱਚ ਹੁੰਦਾ ਜੀ ਉਹ ਕੋਈ ਸਮੈਲ ਜਿਹੀ ਵਾਲੀ ਚੀਜ਼ ਲੱਗੀ ਹੁੰਦੀ ਆ, ਉਹ ਮੱਖੀ ਆਟੋਮੈਟਿਕ ਉਹਦੇ ਵਿੱਚ ਖਿੱਚ ਕੇ ਜਾ ਵੜਦੀ ਆ। ਤੇ ਜਾਂ ਤੁਸੀਂ ਸਰ੍ਹੋਂ ਦੀ ਖਲ ਤੇ ਜਾਂ ਫਿਰ ਬਾਈ ਜੀ ਕੋਰਾਜਨ ਦੀ ਸਪਰੇਅ ਆ। ਕਈ ਭਰਾਵਾਂ ਦੇ ਮੈਸੇਜ ਸੀ ਵੀ ਅਸੀਂ ਬਾਗ ਲਾਉਣਾ ਚਾਹੁੰਦੇ ਆ, ਕਿਹੜੀ ਵੈਰਾਈਟੀ ਚੰਗੀ ਆ? ਤਾਂ ਬਾਗ ਦੇ ਵਿੱਚ ਬਾਈ ਜੀ ਆਪਾਂ ਹਿਸਾਰ ਸਫੈਦਾ ਜਿਹੜਾ ਉਹ ਸਭ ਤੋਂ ਬੈਸਟ ਆ, ਬਹੁਤ ਵਧੀਆ ਵੈਰਾਈਟੀ ਆ ਇਹ ਹਿਸਾਰ ਸਫੈਦਾ। 2.5 ਕੁ ਸਾਲ ਤੋਂ ਅਮਰੂਦ ਲੱਗਣਾ ਸ਼ੁਰੂ ਹੋ ਜਾਂਦਾ ਤੇ ਤੁਸੀਂ ਹਿਸਾਰ ਸਫੈਦਾ ਲਾ ਸਕਦੇ ਹੋ ਜੀ। ਆਪਾਂ ਤਾਂ ਇਹੀ ਕਵਾਂਗੇ ਵੀ ਜੇ ਬਾਗ ਲਾਉਣਾ ਚਾਹੁੰਦੇ ਹੋ ਤਾਂ ਹਿਸਾਰ ਸਫੈਦਾ ਲਾਓ। ਜੇ ਤੁਸੀਂ ਘਰ ਵਾਸਤੇ ਕੋਈ 5-4 ਬੂਟੇ ਲਾਉਣੇ ਆ, ਫਿਰ ਤੁਸੀਂ ਦੋ ਦੋ ਵੈਰਾਈਟੀਆਂ ਦੋਵੇਂ ਲਾ ਸਕਦੇ ਹੋ ਜੀ, ਤਾਲੀਵਾਨ ਪਿੰਕ ਤੇ ਹਿਸਾਰ ਸਫੈਦਾ। ਤੇ ਇੱਕ ਵੈਰਾਈਟੀ ਹੋਰ ਵੀ ਆਉਂਦੀ ਆ ਜੀ ਰੈੱਡ ਡਾਇਮੰਡ ਦੇ ਨਾਂ ਤੇ, ਉਹ ਵੀ ਉੱਥੋਂ ਤੁਹਾਨੂੰ ਹਰਿਆਣਾ ਯੂਨੀਵਰਸਿਟੀ ਉਧਰਲੀ ਸਾਈਡ ਤੋਂ ਹੀ ਮਿਲੂਗੀ। ਇਹ ਆਪਾਂ ਬੂਟੇ ਉੱਥੋਂ ਹੀ ਮੰਗਵਾਏ ਸੀਗੇ ਤੇ ਤਕਰੀਬਨ 3 ਕੁ ਬੂਟਿਆਂ ਦੇ ਆਪਾਂ 4 ਦੇ ਟਰਾਇਲ ਕੀਤੇ ਸੀਗੇ। ਤੇ ਦੂਜਾ ਆਪਣੇ ਜਿਹੜਾ ਆਪਣੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਵਾਲਾ ਵੀ ਆਪਣੇ ਉਹ ਵੀ ਲੱਗਾ ਹੋਇਆ ਅਮਰੂਦ, ਮਿਠਾਸ ਉਹਦੇ 'ਚ ਵੀ ਬਹੁਤ ਆ। ਪਰ ਇਹ ਜਿਹੜੇ ਬੂਟੇ ਆ ਇਹਨਾਂ ਦਾ ਹੀ ਛੋਟੇ ਤੋਂ ਹੀ ਸ਼ੁਰੂ ਹੋ ਜਾਂਦਾ ਕੰਮ, ਨਿੱਕੇ ਨਿੱਕੇ ਬੂਟਿਆਂ ਤੋਂ। ਆਹ ਫਰੂਟ ਤੁਹਾਨੂੰ ਵੇਖ ਲਓ ਵੀ ਆਹ ਕਿੱਡਾ ਕੁ ਬੂਟਾ ਕਿਤੇ, ਇਹਦੇ 'ਚ 7-8 ਕਿੱਲੋ ਅਮਰੂਦ ਲੱਗਾ। ਕੁਛ ਅਸੀਂ ਤੁਰਦੇ ਫਿਰਦੇ ਸਾਡੇ ਬੰਦੇ ਆ, ਕੁਛ ਆਪਦੇ ਘਰ ਦੇ ਪਰਿਵਾਰ ਆ, ਕੁਛ ਸਾਡੇ ਮਿਸਤਰੀ ਲੱਗਾ ਹੋਇਆ, ਉਹ ਲੇਬਰ ਖਾ ਲੈਂਦੀ ਆ ਜੀ। ਤੇ ਫਰੂਟ ਤਕਰੀਬਨ ਸਾਰੇ ਹੀ ਆਪਣੇ ਘਰੇ ਲੱਗਾ ਹੋਇਆ, ਪਹਿਲਾਂ ਵੀਡੀਓ 'ਚ ਤੁਹਾਨੂੰ ਸਾਰਾ ਕੁਛ ਦੱਸਿਆ ਹੀ ਆ। ਅਮਰੂਦ ਜਿਹੜੀ ਆ ਵੈਰਾਈਟੀ ਟੌਪ ਵੈਰਾਈਟੀ ਆਪਾਂ ਕਵਾਂਗੇ ਇਹਨੂੰ, ਹਿਸਾਰ ਸਫੈਦਾ ਤੇ ਤਾਲੀਵਾਨ ਪਿੰਕ, ਬਹੁਤ ਵਧੀਆ ਵੈਰਾਈਟੀਆਂ। ਤਿੰਨੇ ਵੈਰਾਈਟੀਆਂ, ਤਿੰਨ ਵੈਰਾਈਟੀਆਂ ਹੈਗੀਆਂ, ਤਿੰਨੇ ਬੂਟੇ ਕੋਈ 2-2 4-4 ਆਪਦੇ ਘਰ ਵਾਸਤੇ ਆਪਦੀ ਬਗੀਚੀ 'ਚ ਜ਼ਰੂਰ ਲਾਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।